ਦੇ ਲੋਕਾਂ ਨੇ ਆਖਿਰ ਕਿਹੜੀ ਖੇਡ ਖੇਡੀ ਹੈ? ਆਖਿਰ ਤਰਨਤਾਰਨ ਦੇ ਲੋਕਾਂ ਨੇ ਤਾਜ ਕਿਹਦੇ ਸਿਰ ਤੇ ਸਜਾ ਦਿੱਤਾ? ਤਾਜ ਤਾਂ ਸਜਾ ਹਟਿਆ, ਬਸ ਤਸਵੀਰ ਸਾਹਮਣੇ ਆਉਣੀ ਬਾਕੀ ਆ ਹਲੇ ਕਿ ਉਹ ਤਾਜ ਕਿਹਦੇ ਸਿਰ ਤੇ ਸਜਿਆ। ਤਾਂ ਦੇਖੋ, ਤਰਨਤਾਰਨ ਦੇ ਅੱਡਾ ਬਾਜ਼ਾਰ ਦੇ ਵਿੱਚ ਅਸੀਂ ਮੌਜੂਦ ਹਾਂ ਇਸ ਵੇਲੇ। ਇੱਥੇ ਲੋਕਾਂ ਦੀ ਰਾਏ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ 11 ਤਰੀਕ ਨੂੰ ਵੋਟਾਂ ਤੋਂ ਤੁਰੰਤ ਬਾਅਦ ਵੀ ਅਸੀਂ ਕੁਝ ਸਰਵੇ ਕੀਤਾ ਸੀ। ਉਸ ਐਗਜ਼ਿਟ ਪੋਲ ਨੇ ਕਈਆਂ ਦੀ ਧੜਕਣ ਉੱਤੇ ਥੱਲੇ ਕਰਤੀ। ਹੁਣ ਤੜਕੇ ਨਤੀਜੇ ਤਾਂ ਆ ਜਾਣੇ ਆ, ਪਰ ਅਸੀਂ ਸੋਚਦੇ ਹਾਂ ਕਿ ਕਈਆਂ ਨੂੰ ਤਾਂ ਅੱਜ ਚੈਨ ਦੀ ਨੀਂਦ ਆਊਗੀ ਸਾਡੇ ਐਗਜ਼ਿਟ ਪੋਲ ਤੋਂ ਬਾਅਦ, ਤੇ ਕਈਆਂ ਨੂੰ ਵਿਚਾਰਿਆਂ ਨੂੰ ਫਿਕਰ ਦੇ ਵਿੱਚ ਸ਼ਾਇਦ ਨੀਂਦ ਨਾ ਆਵੇ। ਸ਼ੁਰੂਆਤ ਕਰਦੇ ਹਾਂ ਜੀ। ਅਸੀਂ ਕੁਝ ਨਹੀਂ ਕਰ ਰਹੇ, ਜੋ ਕੀਤਾ ਲੋਕਾਂ ਨੇ ਕੀਤਾ ਤੇ ਜੋ ਕਰਨਾ ਲੋਕਾਂ ਨੇ ਕਰਨਾ, ਬਸ ਫੈਸਲਾ ਮਸ਼ੀਨਾਂ ਨੇ ਸੁਣਾਉਣਾ ਜਿਹੜਾ ਲੋਕਾਂ ਨੇ ਫੈਸਲਾ ਕੀਤਾ। ਅੱਡਾ ਬਾਜ਼ਾਰ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ। ਸ਼ੁਰੂਆਤ ਸਭ ਤੋਂ ਪਹਿਲਾਂ ਵੀਰ ਖੜੇ ਨੇ। ਬਾਈ ਜੀ, ਸਮਝਣਾ ਚਾਹਾਂਗੇ, ਨਤੀਜੇ ਤਾਂ ਤੜਕੇ ਆ ਜਾਣੇ ਆ, ਕੰਮ ਤੁਸੀਂ 11 ਵਾਲੇ ਦਿਨ ਕਰਤਾ ਸੀ, ਇੰਨੇ ਦਿਨਾਂ ਦੇ ਵਿੱਚ ਹੁਣ ਸੋਚ ਵੀ ਲਿਆ ਹੋਣਾ, ਲੋਕਾਂ ਨਾਲ ਚਰਚਾ ਵੀ ਹੋ ਗਈ, ਕੀ ਲੱਗਦਾ ਕਿਹੜਾ ਜਿੱਤ ਰਿਹਾ?
ਭਾਜੀ, ਸੱਤਾ ਧਿਰ ਜ਼ਿਆਦਾ ਅੱਗੇ ਆ, ਹਰਮੀਤ ਸਿੰਘ ਸੰਧੂ ਸਾਹਿਬ ਅੱਗੇ ਆ, ਸੱਤਾ ਧਿਰ ਬਹੁਤ ਜ਼ਿਆਦਾ ਅੱਗੇ ਆ ਜੀ।
ਟੱਕਰ ਕਿਹਦੇ ਨਾਲ ਹੈ?
ਟੱਕਰ ਅਕਾਲੀ ਦਲ ਨਾਲ।
ਅਕਾਲੀ ਦਲ ਨਾਲ।
ਬਿਲਕੁਲ ਬਿਲਕੁਲ।
ਤਾਂ ਕਹਿੰਦੇ ਕਿ ਸੱਤਾ ਧਿਰ ਤੇ ਅਕਾਲੀ ਦਲ ਦੇ ਵਿੱਚ ਟੱਕਰ ਹੈ। ਅੱਗੇ ਚੱਲਦੇ ਆ ਤਾਂ ਕਿ ਲੋਕਾਂ ਦੀ ਜ਼ਿਆਦਾ ਤੋਂ ਜ਼ਿਆਦਾ ਰਾਏ ਸਮਝ ਕੇ ਕੁਝ ਅੰਦਾਜ਼ਾ ਜਿਹਾ ਹੋ ਜੇ ਕਿ ਆਖਿਰ ਤਰਨਤਾਰਨ ਦੇ ਵਿੱਚ ਹੋਇਆ ਕੀ ਹੈ, ਤਰਨਤਾਰਨ ਦੇ ਵਿੱਚ ਚੱਲਿਆ ਕੀ ਹੈ। ਇਸ ਦੁਕਾਨ ਵਾਲੇ ਪਾਸੇ ਚੱਲਦੇ ਆ, ਵੀਰ ਹੋਣੀ ਬੈਠੇ ਨੇ। ਆਜੋ ਆਜੋ ਵੀਰ, ਗਾਂਹ ਇਸ਼ਾਰਾ ਕਰੀ ਜਾਂਦਾ। ਕੋਈ ਗੱਲ ਨਹੀਂ ਭਰਾ, Live ਜਾ ਰਿਹਾ ਉਹ, ਕੋਈ ਗੱਲ ਨਹੀਂ, ਦੁਨੀਆ ਕਰੋੜਾਂ ਦੁਨੀਆ ਦੇਖ ਰਹੀ ਹੈ। ਮੈਨੂੰ ਇਹ ਦੱਸੋ, ਕੀ ਲੱਗਦਾ ਜਿੱਤ ਕਿਹੜਾ ਰਿਹਾ, ਕੀ ਲੱਗਦਾ ਕਿਹਨੂੰ ਜ਼ਿਆਦਾ ਲੋਕ ਭੁਗਤ ਗਏ?
मुझे आइडिया नहीं है, इसको आइडिया ज़्यादा। सच्ची लोकल नहीं है।
ਇਸਕੋ ਆਈਡੀਆ ਲੋਕਲ ਨਹੀਂ ਹੈ ਤੁਸੀਂ? ਕਿੱਥੋਂ ਦੇ ਆ? ਹਾਂਜੀ, ਕੀ ਲੱਗਦਾ?
ਰੂਲਿੰਗ ਪਾਰਟੀ ਭਾਜੀ।
ਨਾਮ ਹੀ ਲੈ ਦਿਓ ਫਿਰ ਖੁੱਲ ਕੇ।
ਪਰ ਰੂਲਿੰਗ ਪਾਰਟੀ ਭਾਜੀ, ਹੋਰ ਕੀ ਨਾਂ ਲੈ ਖੁੱਲ ਕੇ। ਰੂਲਿੰਗ।
ਰੂਲਿੰਗ ਪਾਰਟੀ, ਸੱਤਾ ਧਿਰ, ਨਾ ਮੈਂ ਕਹਿ ਦਿੰਦਾ ਵੀ ਜਿਹੜਾ ਉਹਨਾਂ ਨੇ ਨਹੀਂ ਲਿਆ। ਹਰਮੀਤ ਸਿੰਘ ਸੰਧੂ ਸੱਤਾ ਧਿਰ ਦੇ ਉਮੀਦਵਾਰ ਸੀ। ਆ ਵੀਰੋ ਨਹੀਂ ਖੜੇ ਨੇ। ਬਾਈ ਜੀ, ਕੀ ਲੱਗਦਾ, ਕਿਉਂਕਿ ਹੁਣ ਇੰਨੇ ਦਿਨਾਂ ਦੇ ਵਿੱਚ ਤੁਹਾਡੀ ਕਈ ਲੋਕਾਂ ਦੇ ਨਾਲ ਚਰਚਾ ਵੀ ਹੋਈ ਹੋਵੇਗੀ, ਹਾਲਾਂਕਿ 11 ਨੂੰ ਵੀ ਅਸੀਂ ਬਹੁਤ ਸਮਝਣ ਦੀ ਕੋਸ਼ਿਸ਼ ਕੀਤੀ, ਪਰ ਇੰਨੇ ਦਿਨਾਂ 'ਚ ਜਿਹੜੀ ਚਰਚਾ ਹੋਈ ਲੋਕਾਂ ਨਾਲ, ਕੌਣ ਜਿੱਤ ਰਿਹਾ?
ਇਹ ਜੀ ਇਸ ਟਾਈਮ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆ ਰਹੀ ਹੈ। ਹਰਮੀਤ ਸਿੰਘ ਸੰਧੂ ਘੱਟ ਤੋਂ ਘੱਟ ਜਿਹੜੀਆਂ 7000 ਵੋਟ ਪਲੱਸ ਨਾਲ ਜਿੱਤਣਗੇ ਜੀ ਤਰਨਤਾਰਨ ਹਲਕੇ ਦੇ ਵਿੱਚ।
7000, 7000।
ਘੱਟ ਤੋਂ ਘੱਟ ਜੀ, ਘੱਟ ਤੋਂ ਘੱਟ। ਇਸ ਤੋਂ ਵੱਧ ਲੀਡ ਜਿੰਨੀ ਮਰਜ਼ੀ ਹੋ ਸਕਦੀ ਹੈ, 10 12 ਹੋ ਜੇ, 15 ਹੋ ਜੇ।
ਟੱਕਰ ਕਿਹਦੇ ਨਾਲ?
ਟੱਕਰ ਮੇਰੇ ਖਿਆਲ ਨਾਲ ਤਾਂ ਕਿਸੇ ਨਾਲ ਲਾਗੇ ਲਾਗੇ ਵੀ ਨਹੀਂ ਹੈਗਾ ਜੀ ਕੋਈ।
ਉਹ ਬਈ ਕਿਸੇ ਨਾਲ ਤਾਂ ਟੱਕਰ ਹੁੰਦੀ ਆ, ਇੱਕ ਅੱਧਾ ਤਾਂ ਭਿੜਦਾ ਹੀ ਆ।
ਥੋੜੀ ਬਹੁਤੀ ਜੇ ਲਾਗੇ ਦੇਖੀਏ ਤਾਂ ਮਨਦੀਪ ਸਿੰਘ ਨਾਲ ਜਾਂ ਮਤਲਬ ਆਮ ਆਦਮੀ ਪਾਰਟੀ ਨਾਲ ਥੋੜੀ ਜਿਹੀ ਆਪਣਾ ਤੱਕੜੀ ਨਾਲ ਥੋੜੀ ਜਿਹੀ ਟੱਕਰ ਹੈਗੀ ਸੀਗੀ।
ਮੂਹਰੇ ਕਿਹੜਾ ਲੱਗਦਾ ਉਹਦੇ 2 ਨੰਬਰ ਤੇ? ਅਕਾਲੀ ਦਲ ਨਾਲ।
ਅਕਾਲੀ ਦਲ ਨਹੀਂ ਜੀ, ਉਹ ਤਾਂ ਚੌਥੇ ਨੰਬਰ ਤੇ ਰਹੂਗੀ ਜੀ।
ਕਾਂਗਰਸ? ਕਾਂਗਰਸ ਚੌਥੇ ਨੰਬਰ ਤੇ ਆ ਕਹਿੰਦੇ। ਅੱਗੇ ਆ ਜਾਓ ਜੀ, ਅੱਗੇ ਆ ਜਾਓ ਰਜਿੰਦਰ, ਇੱਧਰਲੇ ਪਾਸੇ ਆਓ। ਇੱਧਰ ਕੀ ਕਹਿੰਦੇ ਨੇ? ਪਹਿਲਾਂ ਬਾਊ ਜੀ ਦਾ, ਬਾਊ ਜੀ ਕੋਈ ਨੀ, ਤੁਹਾਡਾ ਜ਼ਿੰਦਗੀ ਦਾ ਤਜਰਬਾ ਤੁਹਾਡਾ ਵੀ ਜ਼ਰੂਰੀ ਆ, ਟੀਵੀ ਤੇ ਆਉਣਾ ਜ਼ਰੂਰੀ ਆ, ਰਿਸ਼ਤੇਦਾਰ ਕਹਿਣਗੇ ਬਾਊ ਜੀ ਟੀਵੀ ਤੇ ਆ। ਇਹ ਦੱਸੋ ਵੀ ਕਿਹੜਾ ਜਿੱਤ ਰਿਹਾ?
ਕਿਸੇ ਦਾ ਹਾਲੇ ਕੋਈ ਨਹੀਂ ਪਤਾ।
ਅੰਦਾਜ਼ਾ ਜਿਹਾ ਲੋਕ ਕੀ ਕਹਿੰਦੇ ਆ?
ਟੱਕਰ ਬਰਾਬਰ ਦੀ ਹੈ ਸਾਰਿਆਂ ਦੀ।
ਕਿਹਦੀ ਕਿਹਦੀ ਬਰਾਬਰ ਦੀ ਹੈ?
ਚਾਰ ਜਣਿਆਂ ਦੀ।
ਚਾਰਾਂ ਦੀ? ਚਾਰਾਂ ਦੀ ਤਾਂ ਬਰਾਬਰ ਦੀ ਹੈ ਨਹੀਂ। ਕੀ ਲੱਗਦਾ
ਠੀਕ ਆ ਸਰ, ਟੱਕਰ ਹੀ ਵੇਖਦੀ ਪਈ ਪੂਰੀ, ਬਹੁਤ ਤਕੜੀ ਟੱਕਰ ਲੱਗਦੀ ਪਈ ਆ। ਆਮ ਆਦਮੀ ਪਾਰਟੀ ਦੇ ਜਾ ਰਿਹਾ ਵਾ ਤੇ ਅਕਾਲੀ ਦਲ ਤੇ ਤੀਸਰਾ ਮਨਦੀਪ ਸਿੰਘ ਜੀ ਵਾਲਾ। ਪੂਰੀ ਇੱਕਦਮ ਵੇਖਦੀ ਪਈ ਕਿ ਟੱਕਰ ਪੂਰੀ ਚੱਲਦੀ ਪਈ ਆ।
ਕਾਂਗਰਸ ਪਿੱਛੇ ਰਹਿ ਗਈ?
ਸਰ, ਉਹਦੇ ਨਾਲੋਂ ਤਾਂ ਲੱਗਦਾ ਉਹਦਾ BJP ਜ਼ਿਆਦਾ ਲੱਗਣ ਦਿਆ ਵਾ ਤੇ ਮਤਲਬ ਇੰਨਾ ਫਰਕ ਲੱਗਦਾ ਪਿਆ ਵਾ।
ਅੱਛਾ, ਕਾਂਗਰਸ ਨਹੀਂ ਪਿੱਛੇ ਚਲੀ ਗਈ। ਸਭ ਤੋਂ ਅੱਗੇ ਕਿਹੜਾ ਲੱਗਦਾ ਤੁਹਾਨੂੰ?
ਸਰ, ਸਭ ਤੋਂ ਜ਼ਿਆਦਾ ਤੇ ਹਰਮੀਤ ਸਿੰਘ ਜੀ ਲੱਗ ਰਹੇ ਨੇ।
ਦੋ ਤੇ?
ਦੋ ਤੇ ਅਕਾਲੀ ਦਲ ਬਾਦਲ।
ਇੱਕ ਨੰਬਰ ਤੇ ਕਹਿੰਦੇ ਸੱਤਾ ਧਿਰ, ਦੋ ਨੰਬਰ ਤੇ ਅਕਾਲੀ ਦਲ ਬਾਦਲ, ਤਿੰਨ ਤੇ ਕਹਿੰਦੇ ਮਨਦੀਪ, ਚਾਰ ਤੇ ਕਹਿੰਦੇ ਕਾਂਗਰਸ। ਇਹ ਲੋਕਾਂ ਦੀ ਰਾਏ ਹੈ ਜਿਹੜੀ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ। ਸਰਦਾਰ ਸਾਹਿਬ ਖੜੇ, ਸਰਦਾਰ ਸਾਹਿਬ ਕੀ ਲੱਗਦਾ, ਤਿੰਨ ਚਾਰ ਦਿਨਾਂ 'ਚ ਚਰਚਾ ਹੋ ਗਈ ਹੋਣੀ ਹੈ ਲੋਕਾਂ ਨੇ ਕਿਹਨੇ ਕਿੱਧਰ ਪਾਈਆਂ, ਕਿਹਨੇ ਕਿੱਧਰ ਪਾਈਆਂ, ਨਤੀਜਾ ਤਾਂ ਤੜਕੇ ਆ ਜਾਣਾ, ਪਰ ਅਸੀਂ ਸੋਚਿਆ ਰਾਤ ਨੂੰ ਥੋੜੀਆਂ ਧੜਕਣਾਂ ਉੱਤੇ ਥੱਲੇ ਕਰਾ ਦਈਏ। ਕਿਹੜਾ ਜਿੱਤ ਰਿਹਾ ਲੱਗਦਾ?
ਵੇਖੋ ਜੀ, ਮੈਂ ਆਪਣੇ ਘਰ ਤੋਂ ਚੱਲਿਆ, ਅੱਡੇ ਬਾਜ਼ਾਰ ਦੇ ਵਿੱਚੋਂ ਦੀ ਆਇਆ ਦਰਬਾਰ ਸਾਹਿਬ ਦੇ।
ਹਾਂ
ਮੈਨੂੰ ਜਿੰਨੇ ਜਣੇ ਮਿਲੇ ਉਹ ਕਹਿੰਦੇ ਕਿ ਸਵੇਰੇ ਲੱਡੂ ਖਾਣੇ ਆ ਤੇਰੇ ਕੋਲ, ਤੇ ਲੱਡੂ ਖਾਣੇ ਆ ਤਕੜੀ ਵਾਲੇ ਕੋਲ ਜੀ।
ਹਾਂ, ਅੱਛਾ,
ਮੈਂ ਕਿਹਾ ਜੀ ਬੱਲੇ ਬੱਲੇ ਹੁੰਦਾ ਹੀ ਆ, ਕੋਈ ਬਾਜ਼ਾਰ 'ਚ ਬੰਦਾ ਨਹੀਂ ਜਿਹਨੇ ਮੈਨੂੰ ਬੁਲਾ ਕੇ ਜੱਫੀ ਨਾ ਪਾਈ ਹੋਵੇ।
ਤੁਸੀਂ ਅਕਾਲੀ ਦਲ ਵੱਲੋਂ
ਹੈਗੇ ਅਸੀਂ ਅਕਾਲੀ ਦਲ ਵੱਲੋਂ ਆ ਜੀ। ਪਹਿਲਾਂ ਅਸੀਂ ਵਿੱਚੋਂ ਸ਼ਾਂਤ ਹੋ ਕੇ ਬਹਿ ਗਏ ਹਾਂ, ਪਰ ਜਦੋਂ ਆਪਣੇ ਘਰ ਅੱਗ ਲੱਗੀ ਤੇ ਫਿਰ ਅਸੀਂ ਕਿਹਾ ਕਿ ਜਿਹੜੇ ਬੰਦੇ ਨੇ ਸਾਡਾ ਕੰਮ ਨਹੀਂ ਕੀਤਾ ਫਿਰ ਅਸੀਂ ਉਹਨੂੰ ਵੋਟ ਨਹੀਂ ਪੈਣ ਦੇਣੀ।
ਹਾਂ ਹਾਂ, ਤੁਹਾਨੂੰ ਲੱਗਦਾ ਤੱਕੜੀ ਅੱਗੇ?
ਮਹਾਰਾਜ ਜੀ ਤੱਕੜੀ ਤੱਕੜੀ ਹੋਈ ਪਈ ਜੇ ਜਿਹਨੂੰ ਮਰਜ਼ੀ।
ਤੱਕੜੀ ਕਹਿੰਦੇ ਅੱਗੇ। ਵੀਰ ਦੀ ਵੀ ਜਾਂਦੇ ਜਾਂਦੇ ਦੀ ਰਾਏ ਲੈਣੇ। ਵੀਰੇ ਕੀ ਲੱਗਦਾ, ਵੋਟਾਂ ਤਾਂ 11 ਨੂੰ ਪਈਆਂ, ਲੋਕਾਂ ਨਾਲ ਗੱਲਬਾਤ ਵੀ ਹੋਈ ਹੋਊਗੀ, ਤੜਕੇ ਖੁੱਲ ਜਾਣਾ ਪਟਾਰਾ, ਕਿਹੜਾ ਅੱਗੇ ਲੱਗਦਾ ਤੁਹਾਨੂੰ?
ਅਕਾਲੀ ਦਲ ਹੀ ਲੱਗਣ ਡਿਆ ਜੀ ਲੱਗੇ।
ਅਕਾਲੀ ਦਲ।
ਹਾਂਜੀ।
ਦੋ ਨੰਬਰ ਤੇ ਕੌਣ ਹੈ?
2 ਨੰਬਰ ਤੇ ਹਰਮੀਤ ਜੀ।
ਦੋ ਨੰਬਰ ਤੇ ਆਮ ਆਦਮੀ ਪਾਰਟੀ।
ਹਾਂਜੀ ਹਾਂਜੀ।
ਲਓ ਜੀ, ਇਹ ਕਹਿੰਦੇ ਇੱਕ ਤੇ ਸੱਤਾ ਅਕਾਲੀ ਦਲ ਤੇ ਦੋ ਤੇ ਸੱਤਾ ਧਿਰ। ਇਸ ਪਾਸੇ ਇੱਧਰ ਲਿਆ ਬਈ, ਇੱਧਰ ਬਾਊ ਜੀ ਵੈਸੇ ਤਾਂ ਪੈਸੇ ਪੂਏ ਵੱਟਣ ਚ ਰੁੱਝੇ ਵੇ ਨੇ। ਬਾਊ ਜੀ ਪੈਸੇ ਤਾਂ ਕੋਈ ਗੱਲ ਨਹੀਂ ਵੱਟ ਲੈਣੇ। ਇੱਧਰ ਕਈਆਂ ਦੀ ਧੜਕਣ ਉੱਤੇ ਥੱਲੇ ਜਾਂਦੀ ਆ। ਕੀ ਲੱਗਦਾ ਕਿਹੜਾ ਜਿੱਤ ਰਿਹਾ?
ਹਲੇ ਕੋਈ ਨਹੀਂ ਕਿਹਾ, ਕੱਲ ਹੀ ਪਤਾ ਲੱਗੇਗਾ।
ਫਿਰ ਵੀ ਕੀ ਲੱਗਦਾ, ਗੱਲਾਂ ਬਾਤਾਂ ਹੀ ਆ ਤੂੰ ਵੀ ਅੱਗੇ ਕਿਹੜਾ?
ਸਾਰੀਆਂ ਪਾਰਟੀਆਂ ਜ਼ੋਰ ਆ, ਸਾਰੀਆਂ ਦਾ ਜ਼ੋਰ, ਕੀ ਕਹਿ ਸਕਦੇ ਹੁਣ।
ਥੋੜਾ ਜਿਹਾ ਗਾਂਹ
ਨਹੀਂ ਕਿਹਾ ਜਾਗੀ, ਝਾੜੂ ਦਾ ਵੀ ਹੈਗਾ ਵਾ, ਕਹਿੰਦੇ ਆ ਰੋਲਾ ਹੀ ਆ।
ਝਾੜੂ ਦਾ ਵੀ ਹੈ, ਰੌਲਾ ਹੀ ਹੈ।
ਠੀਕ ਹੈ, ਹਾਂਜੀ।
ਲਓ ਜੀ ਕੋਈ ਗੱਲ ਨਹੀਂ, ਬਾਈ ਨੇ ਦੁਕਾਨਦਾਰੀ ਕਰਨੀ ਹੈ, ਗਾਹਕ ਥੋੜੀ ਗੁੱਸੇ ਕਰਨੇ ਆ। ਅਗਲੇ ਪਾਸੇ ਆਓ, ਆ ਵੀਰ ਵਾਲੇ ਪਾਸੇ ਵੀਰ ਨੇ ਆਵਾਜ਼ ਮਾਰੀ ਹੈ। ਬਸ ਵੀਰੇ ਸ਼ਬਦਾਂ ਦਾ ਧਿਆਨ ਰੱਖਣਾ, ਠੀਕ ਹੈ। ਕੀ ਲੱਗਦਾ ਕਿਹੜਾ ਜਿੱਤ ਰਿਹਾ?
ਸੰਧੂ ਸਾਹਿਬ ਜਿੱਤ ਰਹੇ। ਹਰਮੀਤ ਹਰਮੀਤ ਸੰਧੂ, ਆਮ ਪਾਰਟੀ।
ਸੰਧੂ ਦੋ ਆ, ਆਮ ਆਦਮੀ ਪਾਰਟੀ ਹੈ। ਲਓ ਜੀ, ਇਹ ਕਹਿੰਦੇ ਹਰਮੀਤ ਸੰਧੂ। ਆ ਵੀਰ ਖੜਾ ਇੱਕ, ਉਹ ਵੀਰ ਕੋਈ ਨਹੀਂ ਆ ਜਾ, ਚੱਲ ਅਗਲੇ ਪਾਸੇ ਆ ਜਾਓ। ਇੱਧਰ ਆਓ ਜੀ, ਸਰਦਾਰ ਸਾਹਿਬ ਖੜੇ ਹੋ ਜੀ। ਕੀ ਲੱਗਦਾ ਜਿਆਦੇ ਵੋਟਾਂ ਕਿਹਨੂੰ ਪੈ ਗਈਆਂ ਐਤਕੀ?
ਐਤਕੀ ਹਰਮੀਤ ਸਿੰਘ ਸੰਧੂ ਨੂੰ ਪਈਆਂ ਵੋਟਾਂ ਲੱਗਦੀਆਂ।
ਹਰਮੀਤ ਸੰਧੂ ਨੂੰ ਪਈਆਂ। ਤੇ ਦੋ ਨੰਬਰ ਤੇ?
ਹਾਂਜੀ ਹਾਂਜੀ, 2 ਨੰਬਰ ਤੇ ਤੱਕੜੀ ਹੈ।
ਦੋ ਤੱਕੜੀ ਹੈ, ਯਾਨੀ ਟੱਕਰ ਐਤਕੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ 'ਚ ਆ,
ਹਾਂਜੀ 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 ਹਾਂਜੀ, ਦੋਨਾਂ ਦੀ ਟੱਕਰ ਪੂਰੀ ਹੈ।
ਦੋਨਾਂ ਦੀ ਪੂਰੀ ਟੱਕਰ ਹੈ ਕਹਿੰਦੇ। ਥੋੜਾ ਕਰੇ ਜੀ ਅੱਗੇ ਥੋੜਾ ਜਿਹਾ, ਨਹੀਂ ਕੋਈ ਗੱਲ ਨਹੀਂ, ਉਧਰਲੇ ਪਾਸੇ ਚੱਲਦੇ ਵੀ ਕਰੇ ਜੀ। ਆਓ ਜੀ ਆਓ, ਬਾਜ਼ਾਰ ਹੈ ਨਾ, ਭੀੜ ਵੀ ਆ, ਥੋੜਾ ਅੱਗੇ ਆਓ।
ਆ ਵੀਰ ਹੋਣਾ ਤੋਂ ਪੁੱਛ ਰਹੇ ਨੇ, ਵੀਰ ਕੀ ਲੱਗਦਾ ਕਿਹੜਾ ਜਿੱਤ ਰਿਹਾ ਸੀ?
ਪਤਾ ਨਹੀਂ ਵੀਰੇ।
ਅੱਗੇ ਕਿਹੜਾ ਹੈ? ਅੱਗੇ ਜ਼ਿਆਦਾ ਕਿਹੜਾ?
ਅਕਾਲੀ ਦਲ ਹੈ।
ਅਕਾਲੀ ਦਲ ਤੇ ਦੋ ਤੇ
ਦੋ ਤੇ ਆਮ ਆਦਮੀ।
ਦੋ ਤੇ ਆਮ ਆਦਮੀ। ਹਾਂ ਵੀਰ?
ਆਮ ਆਦਮੀ ਵੀਰੇ।
ਅੱਗੇ?
ਅੱਗੇ ਵੀ ਤੇ ਪਿੱਛੇ।
ਇੱਕ ਤੇ ਕਿਹੜਾ ਹੈ?
ਆਮ ਆਦਮੀ।
ਦੋਨੇ ਲੜਨਾ ਪਿਓ ਰਾਹ 'ਚ, ਇੱਕ ਅਕਾਲੀ ਦਲ ਹੈ, ਦੂਜਾ ਆਮ ਆਦਮੀ ਹੈ। ਇਧਰਲੇ ਪਾਸੇ ਲਿਆਵਾ, ਬਾਊ ਜੀ ਵਾਲੇ ਪਾਸੇ ਮਾਰੋ ਮਾੜਾ ਜਿਹਾ ਕੈਮਰਾ। ਬਾਊ ਜੀ ਤੋਂ ਪੁੱਛ ਲੈਂਦੇ ਆ, ਵੀਰ ਕੀ ਲੱਗਦਾ ਹੈ, ਕਿਹੜਾ ਅੱਗੇ ਹੈ?
ਕੱਲ ਲੱਗ ਜੇਗਾ ਪਤਾ।
ਤਾਂ ਹੀ ਤਾਂ ਮੈਂ ਕਿਹਾ ਰਾਤ ਨੂੰ ਥੋੜਾ ਬਹੁਤਾ ਕਈਆਂ ਨੂੰ ਨੀਂਦ ਚੰਗੀ ਆਵੇ, ਕਈਆਂ ਨੂੰ ਆਵੇ ਹੀ ਨਾ।
ਨਹੀਂ, ਸਾਰਿਆਂ ਨੂੰ ਨੀਂਦ ਆਣੀ ਚਾਹੀਦੀ ਹੈ, ਜਿਹੜਾ ਵੀ ਆਵੇ ਕੰਮ ਕਰੇ ਹੁਣ।
ਚਲੋ ਤੁਹਾਡੇ ਤਾਂ ਸਾਰੇ ਗਾਹਕ ਹੈ ਨਾ, ਫਿਰ ਵੀ ਕੀ ਲੱਗਦਾ?
ਕੱਲ ਲੱਗ ਜੇਗਾ ਜੀ ਪਤਾ।
ਲੋ ਜੀ, ਬਾਈ ਜੀ ਪੂਰੇ ਡਿਪਲੋਮੈਟਿਕ ਨੇ, ਕਹਿੰਦੇ ਕਿ ਕਾਹ ਤੋਂ ਗਾਹਕ ਗੁੱਸੇ ਕਰ ਰਹੇ ਆ। ਸਰਦਾਰ ਸਾਹਿਬ ਕੀ ਲੱਗਦਾ ਹੈ, ਕਿਹਨੂੰ ਜ਼ਿਆਦਾ ਵੋਟਾਂ ਪਈਆਂ ਹੋਣਗੀਆਂ?
ਮੈਂ ਤਾਂ ਭਰਾ ਪਿੰਡ ਦੇ ਰਹਿਣ ਵਾਲਾ, ਮੈਨੂੰ ਪਤਾ ਹੀ ਨਹੀਂ।
ਲੈ ਪਿੰਡ ਜੀ ਦਾ, ਪਿੰਡ ਵਾਲੇ ਤਾਂ ਮੰਜੀ ਠੋਕਦੇ ਆ।
ਮੈਂ ਨਾ ਮੈਂ ਇੱਥੋਂ ਦਾ, ਮੈਨੂੰ ਇੱਥੋਂ ਦਾ ਪਤਾ ਨਹੀਂ ਕਿਹਨੂੰ ਕਿਹਨੂੰ ਪਾਈਆਂ।
ਸੱਥ 'ਚ ਬੈਠੇ ਤੁਸੀਂ ਤਾਂ ਕੰਮ ਕਰ ਦਿੰਦੇ ਆ ਸਲਾਹ ਕਰਕੇ। ਅਗਲੇ ਪਾਸੇ ਆਓ ਜੀ, ਆ ਇੱਧਰ ਸਰਦਾਰ ਸਾਹਿਬ ਮਾੜਾ ਆਓ, ਗੇਟ ਵਾਲੇ ਪਾਸੇ ਆ ਜਾਓ, ਗਾਂਹ ਸਾਡਾ ਟਾਈਮ ਬਾਹਰ ਲੱਗ ਜਾਂਦਾ। ਕੀ ਲੱਗਦਾ ਹੈ, ਕੌਣ ਜਿੱਤੂ?
ਇਹ ਜਿਨ੍ਹਾਂ ਨੇ ਕੰਮ ਕੀਤੇ ਆ ਪਹਿਲਾਂ ਉਹ ਜਿੱਤੂਗੇ।
ਦੱਸੋ ਫਿਰ ਕਿਹਨੇ ਕੀਤੇ ਆ?
ਕੱਲ ਪਤਾ ਲੱਗ ਹੀ ਜਾਣਾ ਤੁਹਾਨੂੰ ਸਾਰਿਆਂ ਨੂੰ।
ਦੱਸੋ ਕਿਹਨੇ ਕੀਤੇ ਫਿਰ?
ਕੱਲ ਤੁਹਾਨੂੰ ਪਤਾ ਲੱਗ ਜਾਣਾ ਸਾਰਿਆਂ ਦਾ।
ਫਿਰ ਵੀ
ਮੈਂ ਤੁਹਾਨੂੰ ਦੱਸਿਆ ਤਾਂ ਆ, ਜਿਨ੍ਹਾਂ ਨੇ ਪਹਿਲਾਂ ਕੰਮ ਕੀਤੇ ਪਹਿਲਾਂ ਉਹ ਕਰੂਗੇ, ਕੱਲ ਪਤਾ ਲੱਗ ਜਾਣਾ ਤੁਹਾਨੂੰ ਸਾਰਿਆਂ ਨੂੰ।
ਕਹਿੰਦੇ ਕੱਲ ਪਤਾ ਲੱਗ ਜਾਣਾ। ਚਲੋ ਜੀ ਕੱਲ ਦਾ ਉਡੀਕ ਲੈਂਦੇ ਆ। ਵੀਰ ਕੀ ਲੱਗਦਾ ਕਿਹੜਾ ਅੱਗੇ ਆ?
ਕਾਲੀ ਹੋਗੀ ਜਹਾਂ ਤੱਕ ਹੈ।
ਟੱਕਰ ਕਿਹਦੇ ਨਾਲ ਆ?
ਟੱਕਰ ਹੋਣੀ ਹੈਗੀ ਇਸਕੀ ਝਾੜੂ ਨਾਲ।
ਝਾੜੂ ਨਾਲ। ਝਾੜੂ ਤੇ ਅਕਾਲੀ ਦਾ ਟੱਕਰ, ਤੁਸੀਂ ਕਹਿੰਦੇ ਹੋ ਅਕਾਲੀ ਦਲ ਅੱਗੇ ਆ?
ਅਕਾਲੀ ਦਲ।
ਲਓ ਜੀ, ਇਹ ਕਹਿੰਦੇ ਅਕਾਲੀ ਦਲ ਅੱਗੇ ਆ, ਅਕਾਲੀ ਤੇ ਝਾੜੂ ਦੀ ਟੱਕਰ ਆ। ਵੀਰ ਖੜ ਜਾਓ, ਖੜ ਜਾਓ, ਖੜ ਜਾਓ, Live ਚੱਲਦਾ, ਥੋੜਾ ਸ਼ਬਦਾਂ ਦਾ ਧਿਆਨ ਰੱਖਣਾ ਹਨਾ। ਅੱਛਾ ਵੀਰ ਕੀ ਲੱਗਦਾ ਕਿਹੜਾ ਅੱਗੇ?
ਇਹ ਵੀਰ ਜੀ ਕੱਲ ਹੀ ਪਤਾ ਲੱਗੂ ਲਾਟਰੀ ਕਿਹਦੀ ਨਿਕਲਦੀ ਹੁਣ ਲੱਕੀ ਡਰਾ ਨਿਕਲੂਗਾ ਕੱਲ ਹੀ ਪਤਾ।
ਲੱਕੀ ਡਰਾ ਦਾ ਤਾਂ ਕੰਮ ਹੋ ਚੁੱਕਿਆ, ਪਰ ਲੱਗਦਾ ਕੀ ਆ ਡਰਾ ਕਿਹਦੇ ਹਿੱਸੇ ਜਾਂਦਾ ਦੀਦਾ ਅੰਦਾਜ਼ਾ?
ਅੰਦਾਜ਼ਾ ਕੋਈ ਨਹੀਂ ਜੀ ਹਲੇ।
ਤੁਹਾਨੂੰ ਵੀਰ?
ਹਾਲੇ ਕੁਝ ਨਹੀਂ ਪਤਾ।
ਹਾਂ ਵੀਰ?
ਕੁਝ ਨਹੀਂ ਕਹਿ ਸਕਦੇ।
ਸੇਮ ਹੀ ਗੱਲ ਹੈ ਜੀ, ਅਜੇ ਕੁਝ ਵੀ ਨਹੀਂ ਪਤਾ।
ਟੱਕਰ ਦਾ ਹੈ।
ਟੱਕਰ ਦਾ।
ਕਿਹਦੇ ਕਿਹਦੇ ਟੱਕਰ ਹੈ?
ਆਮ ਪਾਰਟੀ ਤੇ ਦੂਸਰੀ ਕੀ ਕਹਿੰਦੇ ਅਕਾਲੀ ਦਲ ਦੇ ਵਿੱਚ ਹੈਗਾ ਵਾ।
ਅਕਾਲੀ ਦਲ ਦੇ ਵਿੱਚ।
ਅਕਾਲੀ ਦਲ ਤੇ ਆਮ ਆਦਮੀ ਪਾਰਟੀ।
ਮਨਦੀਪ ਸਿੰਘ ਦਾ ਨਹੀਂ ਆਪਾਂ ਕਹਿ ਸਕਦੇ।
ਪੂਰੇ ਕੁੰਡੀਆਂ ਸਿੰਘ ਫਸੇ ਆ।
ਹਾਂਜੀ, ਪੂਰੇ ਫਸੇ ਪਏ ਆ।
ਤੇ ਕਾਂਗਰਸ?
ਕਾਂਗਰਸ ਦਾ ਭਾਜੀ ਹਲੇ ਕੁਝ ਕਹਿ ਨਹੀਂ ਸਕਦੇ, ਬਾਕੀ ਜੋ ਸੁਣਿਆ ਲੋਕਾਂ ਦੇ ਮੂੰਹਾਂ ਦੇ ਝਾੜੂ ਦੀ ਮੇਨ ਆਵਾਜ਼ ਸੁਣੀ ਆ।
ਲੋਕ ਦੱਸਦੇ ਕੁਝ ਹੋ ਰਿਹਾ, ਕਰਦੇ ਕੁਝ ਹੋ ਰਿਹਾ ਜੀ, ਇਹਦੇ ਵਿੱਚ ਆਪਾਂ ਕੁਝ ਕਹਿ ਨਹੀਂ ਨਾ ਸਕਦੇ, ਕਿਸੇ ਦੇ ਦਿਲ ਦੀਆਂ ਕੌਣ ਜਾਣਦਾ ਹੈ, ਹੈ ਕਿ ਨਹੀਂ?
ਕਹਿੰਦੇ ਅਕਾਲੀ ਤੇ ਆਮ ਆਦਮੀ ਪਾਰਟੀ ਦੀ ਫੁੱਲ ਟੱਕਰ ਆ। ਅੱਗੇ ਆ ਜਾਓ, ਚਲੋ ਵੀਰ ਜੀ ਅੱਗੇ ਇਹ ਆਹ ਦੁਕਾਨ ਵਾਲੇ ਪਾਸੇ ਹੋ ਜਾਈਏ, ਇੱਧਰ ਆ ਜਾਓ। ਲਿਆਓ ਵੀਰ ਰਜਿੰਦਰ, ਰਜਿੰਦਰ ਵੀ ਵਿਚਾਰਾ ਬਾਜ਼ਾਰ 'ਚ ਭੀੜ 'ਚ ਮਗਰ ਮਗਰ ਭੱਜਿਆ ਹੁੰਦਾ। ਕੀ ਲੱਗਦਾ ਜੀ ਕਿਹਨੂੰ ਜ਼ਿਆਦਾ ਵੋਟਾਂ ਪਈਆਂ ਲੱਗਦੀਆਂ?
ਜਾਂ ਤੇ BJP ਨੂੰ, ਅਕਾਲੀਆਂ ਨੂੰ ਤੇ ਜਾਂ ਆਮ ਪਾਰਟੀ ਨੂੰ।
ਅੱਗੇ ਕਿਹੜਾ ਲੱਗਦਾ ਦੋਵਾਂ ਚੋਂ?
ਆਮ ਪਾਰਟੀ ਦੀ ਆਵਾਜ਼ ਹੀ ਆ ਰਹੀ ਹੈ।
ਆਮ ਪਾਰਟੀ ਤੇ ਅਕਾਲੀ ਦਲ ਦੀ ਟੱਕਰ ਆ, ਆਮ ਆਦਮੀ ਪਾਰਟੀ ਤੋਂ ਲੱਗਦਾ ਅੱਗੇ ਆ।
ਲੱਗਦਾ ਤਾਂ ਇਹੋ ਹੀ ਆ, ਹੁਣ ਫੇਰ result ਦਾ ਪਤਾ ਲੱਗਿਆ। ਅਸਲ ਤੇ ਜਦੋਂ ਨਤੀਜਾ ਨਿਕਲਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਵੈਸੇ ਨਹੀਂ।
ਇਹ ਬੇਟਾ ਤੁਹਾਡਾ?
ਹਾਂਜੀ।
ਲੋ ਵੀ ਇਹਨਾਂ ਦੀ ਰਾਏ ਵੀ ਲੈ ਲਈਏ। ਕੀ ਲੱਗਦਾ ਵੀਰ?
ਭਾਜੀ, ਆਮ ਪਾਰਟੀ ਦਾ ਜ਼ੋਰ ਹੈ ਭਾਜੀ।
ਆਮ ਪਾਰਟੀ ਦਾ ਜ਼ੋਰ ਹੈ।
ਬਿਲਕੁਲ ਬਿਲਕੁਲ ਜੀ।
ਤੇ ਮੁਕਾਬਲਾ ਕਿਹਦੇ ਨਾਲ ਹੈ?
ਝਾੜੂ ਦਾ ਆਮ ਜਿਹੜਾ ਆਮ ਪਾਰਟੀ ਹੈ ਨਾ, ਅਕਾਲੀ ਦਲ ਦਾ ਜ਼ੋਰ ਹੈ।
ਅਕਾਲੀ ਦਲ ਨਾਲ। ਘਰੇ ਸਲਾਹ ਸਲੂਹ ਕਰਦੇ ਹੋ। ਇੱਧਰ ਤੁਹਾਡੇ ਮੰਮੀ ਹੈ, ਇਹਨਾਂ ਤੋਂ ਭਾਈ ਜੀ ਕੀ ਲੱਗਦਾ ਹੈ? ਚਲੋ ਇਹਨਾਂ ਨਾਲ ਨਹੀਂ, ਰੋਟੀ ਤੁਸੀਂ ਦੇਣੀ ਹੈ, ਤੁਸੀਂ ਨਹੀਂ ਇਹਨਾਂ ਤੋਂ ਡਰਨਾ, ਇਹਨਾਂ ਤੋਂ ਡਰਨਾ। ਦੱਸੋ ਕਿਹੜਾ ਅੱਗੇ ਲੱਗਦਾ ਤੁਹਾਨੂੰ?
ਹਾਂਜੀ, ਚੌਂ ਜਣਾਂ ਦੀ ਆਵਾਜ਼ ਵੈਸੇ ਝਾੜੂ ਦੀ ਆ।
ਵਾਹ, ਝਾੜੂ ਦੀ ਹੈ। ਹਾਂਜੀ ਵੀਰ, ਕੀ ਲੱਗਦਾ?
ਆਪਾਂ ਵੋਟ ਨਹੀਂ ਬਣਾਈ ਆਪਣੀ।
ਬਣਾਈ ਨਹੀਂ? ਉਹ ਯਾਰ ਇਹ ਕੰਮ ਨਹੀਂ ਕਰੀਦਾ। ਭਗਤ ਸਿੰਘ ਹੋਰਾਂ ਨੇ ਕੁਰਬਾਨੀਆਂ ਦੇਤੀਆਂ, ਤੂੰ ਵੋਟ ਨਹੀਂ ਬਣਾਈ। ਬਾਈ ਜੀ ਕੀ ਲੱਗਦਾ ਹੈ?
ਵੇਖੋ ਜੀ, ਸਰਦਾਰ ਹਰਮੀਤ ਸਿੰਘ ਸੰਧੂ ਨੇ ਬੜਾ ਕੰਮ ਕੀਤਾ, ਵਿਕਾਸ ਕੀਤਾ, ਅਕਾਲੀ ਦਲ 'ਚ ਵੀ ਰਹੇ ਆ।
ਹੂੰ ਹੂੰ ਹੂੰ
ਚਲੋ ਹੁਣ ਪਾਰਟੀ ਚੇਂਜ ਕੀਤੀ ਹੈ, ਬਾਕੀ ਸਾਨੂੰ ਉਹਨਾਂ ਤੇ ਮਾਣ ਹੈ।
ਤੁਸੀਂ ਬੰਦੇ ਨਾਲ ਆ ਕਿ ਪਾਰਟੀ ਨਾਲ?
ਅਸੀਂ ਪਾਰਟੀ ਨਾਲ ਇਹਨਾਂ ਨੇ ਬੰਦੇ ਨਾਲ ਵੀ ਆ।
ਬੰਦੇ ਨਾਲ ਵੀ ਆ। ਚਲੋ ਜੀ ਅੱਗੇ ਆ ਬਾਊ ਜੀ ਨੂੰ ਵਧੀਆ ਆਰਾਮ ਫਰਮਾਈ ਜਾਂਦੇ, ਉਠਾਇਆ ਮੈਂ। ਉਹ ਲੈ ਬਾਈ ਤੁਹਾਨੂੰ ਹੁਣ ਬੈਠੇ ਉਠਾਇਆ, ਉਹ Live ਚੱਲੀ ਜਾਂਦਾ। ਚੱਲ ਦੱਸ ਦਿਓ ਕੀ ਲੱਗਦਾ, ਕਿਹਦੀ ਗੱਲ ਜ਼ਿਆਦੇ ਹੈ?
ਟਰਸਟ ਨਹੀਂ ਹੈਗਾ ਆਪਾਂ ਨੂੰ ਕੋਈ।
ਨਹੀਂ ਇੰਟਰਸਟ ਨਾ ਹੋਵੇ, ਲੋਕਾਂ ਦਾ ਇੰਟਰਸਟ ਕਿੱਧਰ ਹੈ?
ਕੋਈ ਟਰਸਟ ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਇਸ ਬਾਰੇ। ਨਹੀਂ, ਆਪਾਂ ਨੂੰ ਇਸ ਬਾਰੇ।
ਨਹੀਂ ਪਤਾ। ਚਲੋ ਜੀ ਅਗਲੇ ਪਾਸੇ ਆ ਜਾਓ। ਇਸ ਪਾਸੇ ਆ ਵੀਰ ਤੋਂ ਪੁੱਛਦੇ ਆ। ਵੀਰ ਕੀ ਲੱਗਦਾ ਕਿਹਦੇ ਹਿੱਸੇ ਜ਼ਿਆਦੇ ਵੋਟਾਂ ਆਈਆਂ?
ਭਾਜੀ ਯਾਰ ਕੀ ਜਿੱਥੋਂ ਤੱਕ ਅੰਦਾਜ਼ਾ, ਅਸੀਂ ਮਹੱਲੇ 'ਚ ਫਿਰਿਆ ਸਾਰਾ ਕਦੇ ਝਾੜੂ ਵਾਲਾ ਜਿੱਤ ਜਾਣਾ।
ਮੁਕਾਬਲਾ ਕਿਹਦੇ ਨਾਲ ਹੈ?
ਮੁਕਾਬਲਾ ਤੇ ਚਲੋ ਵੇਖੋ ਸਾਰਿਆਂ ਨਾਲ ਹੀ ਆ, ਪਰ VOTING ਜ਼ਿਆਦਾ ਯਾਰ ਕੀ ਝਾੜੂ ਨੂੰ ਪਈ ਆ।
ਹਾਂ, ਝਾੜੂ ਨੂੰ। ਇਹ ਆ ਬਾਈ ਜੀ ਆ ਜਾਓ ਨਾ, ਵੇਖਣ ਨੂੰ ਆਈ ਜਾਂਦੇ ਆ, ਬੋਲਣ ਨੂੰ ਆਉਂਦੇ ਨਹੀਂ। ਕੀ ਲੱਗਦਾ ਜੀ ਕਿਹੜਾ ਜਿੱਤੂ?
ਹਾਂਜੀ, ਕੱਲ ਵੈਸੇ ਆਮ ਆਦਮੀ ਪਾਰਟੀ ਦੀ ਆਵਾਜ਼ ਜ਼ਿਆਦਾ, ਆਪ ਦੀ ਆਵਾਜ਼,
ਹਾਂ, ਆਮ ਦੀ ਜ਼ਿਆਦੇ ਆ। ਜਿਹੜੇ ਲੋਕ ਆਉਂਦੇ ਕਿਹਦੀ ਗੱਲ ਕਰਦੇ ਜ਼ਿਆਦੇ?
ਆਮ ਆਦਮੀ ਪਾਰਟੀ ਦੀ ਆਵਾਜ਼ ਜ਼ਿਆਦਾ ਹੈ। ਤੁਹਾਨੂੰ ਦੱਸਾਂ, ਦੂਜੇ ਨੰਬਰ ਤੇ ਇਹ ਅਕਾਲੀ ਦਲ ਆਏਗਾ, ਮੇਰਾ ਐਸਟੀਮੇਟ ਤਾਂ ਇਹੋ ਹੀ ਆ।
ਹੂੰ ਹੂੰ
ਤੇ ਥਰਡ ਤੇ ਭਾਜੀ ਬਾਲਟੀ ਵਾਲੇ ਅਮਨਦੀਪ, ਕੀ ਨਾਂ ਭਾਈ ਦਾ?
ਹੂੰ ਹਾਂ ਹਾਂ, ਮਨਦੀਪ।
ਹਾਂਜੀ, ਮਨਦੀਪ ਸਿੰਘ, ਮਨਦੀਪ ਸਿੰਘ ਖਾਲਸਾ।
ਹੂੰ ਹਾਂ,
ਬਸ ਠੀਕ ਹੈ, ਬਸ ਇਹੋ ਹੀ ਪ੍ਰੈਡਿਕਸ਼ਨ।
ਕਾਂਗਰਸ ਕਿੱਧਰ ਗਈ? ਕਾਂਗਰਸ ਕਿੱਧਰ ਗਈ?
ਕਾਂਗਰਸ ਚੌਥੇ ਤੇ।
ਕਾਂਗਰਸ ਚੌਥੇ ਤੇ। ਰਾਜੇ ਬਣੇ ਨੇ ਜ਼ੋਰ ਬੜਾ ਲਾਇਆ ਸੀ। ਬਾਊ ਜੀ ਕੀ ਲੱਗਦਾ ਕਿਹੜਾ ਜਿੱਤੂ ਐਤਕੀ? ਖੜ ਜਾਓ, ਖੜ ਜਾਓ, Live ਚੱਲੀ ਜਾਂਦਾ, ਰਿਸ਼ਤੇਦਾਰਾਂ ਦੇ ਫੋਨ ਆ ਜਾਣੇ ਆ।
ਖਿਚੜੀ ਉਹ ਬੰਨੀ ਹੈ ਭਾਜੀ, ਕਿਸੇ ਦਾ ਕੋਈ ਨਹੀਂ ਪਤਾ ਜੀ ਭਾਜੀ।
ਪਰ ਫਿਰ ਵੀ
ਕੋਈ ਕਹਿੰਦਾ ਬਾਲਟੀ ਨੇ ਜਿੱਤ ਜਾਣਾ, ਕੋਈ ਕਹਿੰਦਾ ਕਾਂਗਰਸ ਨੇ ਆਏ ਨਾ, ਮਤਲਬ ਆਪਣੇ ਆਪਣੇ ਵਿਊਜ਼ ਹੈ ਜੀ।
ਹਾਂ ਹਾਂ
ਜਿਹੜਾ ਜਿਹਨੂੰ ਵੋਟ ਪਾਉਂਦਾ ਉਹ ਕਹਿੰਦਾ ਮੈਂ ਹੀ ਜਿੱਤਣਾ।
ਉਹ ਜਿੱਤਣਾ। ਲਓ ਜੀ ਚਲੋ ਇਹਨਾਂ ਦੀ ਆਪਣੀ ਰਾਏ ਆ। ਅਗਲੇ ਪਾਸੇ ਆ ਬਈ ਰਜਿੰਦਰ, ਤੇ ਇਸ ਪਾਸੇ ਆ ਜਾ, ਇਸ ਪਾਸੇ ਆ ਜਾ, ਇਸ ਪਾਸੇ ਆ ਜਾ। ਭੈਣ ਜੀ ਦੇਖ ਮਾੜਾ ਜਾ। ਸਰਦਾਰ ਸਾਹਿਬ ਕੀ ਲੱਗਦਾ ਹੈ ਜਿਹੜਾ ਕੱਲ ਨੂੰ ਨਤੀਜਾ ਆਉਣਾ, ਕਿਹੜਾ ਬਾਜੀ ਮਾਰੂ ਲੱਗਦਾ ਤੁਹਾਨੂੰ ਲੋਕਾਂ ਦੀਆਂ ਗੱਲਾਂ ਬਾਤਾਂ ਤੋਂ?
ਮੈਂ ਗਵਰਨਮੈਂਟ ਜੌਬ ਕਰਦਾ, ਮੈਂ ਨਹੀਂ ਜਵਾਬ ਦੇ ਸਕਦਾ ਜੀ।
ਮੁਲਾਜ਼ਮ ਹੋ?
ਹਾਂ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਮੁਲਾਜ਼ਮ ਹੋ ਤੁਸੀਂ। ਕੋਈ ਗੱਲ ਨਹੀਂ ਭਾਈ ਜੀ, ਮੈਂ ਕਿਹੜਾ ਧੱਕੇ ਨਾਲ ਪੁੱਛਣਾ, ਕਿਹੜਾ ਤੋਂ ਧੱਕੇ ਨਾਲ ਪੁੱਛਣਾ। ਅਗਲੇ ਪਾਸੇ ਆ ਅਗਲੇ ਪਾਸੇ, ਅਗਲੇ ਪਾਸੇ, ਅਗਲੇ ਪਾਸੇ, ਅਗਲੇ ਪਾਸੇ। ਇੱਧਰ ਲਿਆ ਵੀਰਾਂ ਨੀ ਵੀਰੇ, ਆਇਓ ਮਾੜਾ ਜਿਹਾ ਗਾਂਹ ਨੂੰ ਆਇਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ। ਕੀ ਲੱਗਦਾ ਐਤਕੀ ਕਿਹਦੇ ਹਿੱਸੇ ਐਤਕੀ ਜਿੱਤ ਆਉਂਦੀ ਲੱਗਦੀ ਹੈ ਤੁਹਾਨੂੰ?
ਹਿੱਸੇ ਵੇਖੋ ਜੀ, ਸਵੇਰੇ ਪਤਾ ਲੱਗਣਾ ਜੀ, 1 ਵਜੇ ਪਤਾ ਲੱਗ ਜਾਏਗਾ ਕਿਹਦੇ ਹਿੱਸੇ ਆ ਰਹੀ ਹੈ ਜੀ।
ਮੈਂ ਨਾ ਰਾਤ ਨੂੰ ਨਾ ਸੌਣ ਦਈਏ ਆਪਾਂ।
ਨਹੀਂ ਨਹੀਂ, ਸੋ ਜਾਣਾ ਵਾ ਲੋਕਾਂ ਨੇ, ਤਰਨਤਾਰਨ ਵਾਲੇ ਬੜੇ ਚੈਨ ਨਾਲ ਸੌਂਦੇ ਆ ਜੀ।
ਨਹੀਂ, ਜਿਹਦਾ ਨਤੀਜਾ ਆਉਣਾ ਆਉਣਾ, ਇਹ ਨਾ ਸੌਣਾ।
ਉਹਨਾਂ ਨੇ ਤੇ ਵੇਖੋ ਜੀ ਰਾਤ ਦੀਆਂ ਨੀਂਦਾਂ ਉੱਡੀਆਂ ਵੀ ਵਿਚਾਰਿਆਂ ਦੀਆਂ।
ਅੱਛਾ, ਕੀ ਲੱਗਦਾ ਬਾਈ ਜੀ ਵੈਸੇ ਕਿਹਦੇ ਹਿੱਸੇ ਤੁਹਾਨੂੰ ਲੱਗਦਾ ਜ਼ਿਆਦਾ ਵੋਟ ਪਈ ਹੋਊ?
ਕੁਛ ਨਹੀਂ ਸਰ, ਅੱਜ ਕੱਲ੍ਹ ਸਾਇਲੈਂਟ ਵੋਟ ਹੈ, ਕੋਈ ਕਿਸੇ ਦਾ ਨਹੀਂ ਕੁਛ ਬਾਰੇ ਕਹਿ ਸਕਦੇ।
ਹਾਂ ਚਲੋ, ਸਾਇਲੈਂਟ ਵੋਟ ਹੈ ਜੀ ਕਹਿੰਦੇ, ਗੱਲ ਤਾਂ ਸੱਚੀ ਹੈ ਵੀਰ ਦੀ, ਵੋਟ ਤਾਂ ਵਾਕਈ ਸਾਇਲੈਂਟ ਹੈ। ਇੱਧਰ ਲਿਆ ਮਾੜਾ ਜਿਹਾ, ਇੱਧਰ ਲਿਆ, ਇੱਧਰ ਲਿਆ, ਇੱਧਰ ਲਿਆ ਗੁੜੀਆ। ਹਾਂਜੀ ਭੈਣ ਜੀ, ਭੈਣ ਜੀ ਕੀ ਲੱਗਦਾ ਐਤਕੀ ਵੋਟਾਂ 'ਚ ਕਿਹੜਾ ਜਿੱਤ ਲੱਗਦਾ ਤੁਹਾਨੂੰ?
ਸਾਨੂੰ ਤਾਂ ਕੋਈ ਪਤਾ ਨਹੀਂ, ਨਾ ਕੋਈ ਇੰਨਾ ਹੈਗਾ ਵੋਟਾਂ ਵਾਲੇ ਪਾਸੇ ਖਿਆਲ ਸਾਡਾ, ਵੈਸੇ ਕਾਂਗਰਸ ਹੀ ਲੱਗਦੀ ਹੈ।
ਕਾਂਗਰਸ ਲੱਗਦੀ ਹੈ।
ਬਾਕੀ ਦੇਖ ਲਓ।
ਚਲੋ ਕੋਈ ਕਾਂਗਰਸ ਦੇ ਹਿੱਸੇ ਬੋਲਣ ਵਾਲਾ ਵੀ ਮਿਲਿਆ। ਅਗਲੇ ਪਾਸੇ ਆ ਜਾਓ, ਅਗਲੇ ਪਾਸੇ ਆ। ਵੀਰ, ਵੋਟ ਬਣੀ ਤੁਹਾਡੀ?
ਹਾਂਜੀ।
ਅੱਛਾ, ਕੀ ਲੱਗਦਾ ਫਿਰ?
ਯਾਰ ਕੀ ਵੇਖੋ, ਜ਼ੋਰ ਤਾਂ ਸਾਰਿਆਂ ਦਾ ਹੀ ਆ।
ਜ਼ੋਰ ਤਾਂ ਸਾਰੇ ਹੀ ਲਾਉਂਦੇ ਆ, ਤਾਂ ਹੀ ਖੜਦੇ ਆ।
ਹਾਂਜੀ, ਤੇ ਲੱਗਦਾ ਹਰਮੀਤ ਸਿੰਘ ਸੰਧੂ ਜਿੱਤਣਗੇ।
ਹੈ?
ਹਰਮੀਤ ਸਿੰਘ ਸੰਧੂ।
ਹਾਂਜੀ ਹਾਂ ਵੀਰ, ਸੰਧੂ, ਦੋਵਾਂ ਦੀ ਰਾਏ ਇੱਕ ਹੈ।
ਸੰਧੂ ਸੰਧੂ।
ਤਾਂ ਇਹ ਕੋਸ਼ਿਸ਼ ਕੀਤੀ ਹੈ ਜੀ ਤਰਨਤਾਰਨ ਦੇ ਲੋਕਾਂ ਦੀ ਰਾਏ ਸਮਝਣ ਦੀ। ਨਤੀਜਾ ਬੇਸ਼ੱਕ ਕੱਲ੍ਹ ਆਉਣਾ, ਪਰ ਸੋਚਿਆ ਕਿ ਅੱਜ ਹੀ ਥੋੜਾ ਬਹੁਤਾ ਕਲੈਰਿਟੀ ਕਰ ਦਈਏ, ਲੋਕਾਂ ਦੀ ਰਾਏ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ। ਹਾਲਾਂਕਿ ਇਹ ਐਗਜ਼ਿਟ ਪੋਲ ਹਲੇ ਅੱਗੇ ਵੀ ਜਾਰੀ ਰੱਖਣਾ ਸੀ, ਅੱਜ ਰਾਤ ਤੱਕ ਕਾਫੀ ਚੀਜ਼ਾਂ ਨੇੜੇ ਕਰ ਦਿਆਂਗੇ। ਲੋਕਾਂ ਨੇ ਕੀ ਕੀਤਾ, ਕਿਹਦੇ ਹਿੱਸੇ ਵੋਟਾਂ ਆਈਆਂ, ਬੇਸ਼ੱਕ ਨਤੀਜਾ ਸਵੇਰੇ ਆਏਗਾ, ਪਰ ਅੰਦਾਜ਼ਾ ਕਈਆਂ ਨੂੰ ਹੋ ਚੁੱਕਿਆ ਹੁਣ ਕਿਹੜਾ ਜਿੱਤ ਰਿਹਾ ਤੇ ਕਿਹੜਾ ਹਾਰ ਰਿਹਾ, ਕਿਹਦੇ ਘਰੇ ਕੱਲ੍ਹ ਨੂੰ ਢੋਲ ਵੱਜਣੇ ਤੇ ਕਿਹਨੇ ਚੁੱਪ ਕਰਕੇ ਉਦਾਸ ਜਿਹਾ ਹੋ ਕੇ ਸੌਂ ਜਾਣਾ, ਉਹ ਅੰਦਾਜ਼ਾ ਹੁਣ ਤੁਸੀਂ ਆਪ ਲਾ ਲਓ।